ਉਹ ਡਰਾਈਵਰਾਂ ਦੀ ਸਟ੍ਰਾਈਕ ਕਰਕੇ ਹੋ ਰਿਹਾ ਹੈ।
ਅੱਛਾ, ਤੇ ਤੇਲ ਦੀ ਕਮੀ ਹੈ ਕੋਈ?
ਤੇਲ ਦੀ ਕਮੀ ਜਦ ਸਪਲਾਈ ਨਹੀਂ, ਚਲੋ ਇਸ ਕਰਕੇ ਫਿਰ।
ਤੇ ਫਿਲਹਾਲ ਤੇਲ ਦੀ ਕਮੀ ਹੈ ਕੋਈ ਤੇ ਤੁਹਾਡੇ ਕੋਲ ਭੰਡਾਰ ਪੂਰਾ?
ਵੈਸੇ ਤਾਂ ਚੱਲ ਰਿਹਾ ਜੀ।
ਹਾਂ, ਤੇ ਆ ਸਕਦੀ ਕਮੀ?
ਕਮੀ ਆ ਸਕਦੀ, ਜਦੋਂ ਸਪਲਾਈ ਨਹੀਂ ਆਣੀ ਤਾਂ ਫਿਰ ਆ ਵੀ ਸਕਦੀ।
ਤੁਹਾਡਾ ਨਾਂ ਕੀ ਹੈ?
ਲੇਖਰਾਜ।
ਲੇਖਰਾਜ ਜੀ ਬੋਲੋ, ਆ ਜਿਹੜਾ ਇੰਨੀਆਂ ਲਾਈਨਾਂ ਲੰਬੀਆਂ ਲੰਬੀਆਂ ਲੱਗੀਆਂ, ਕਾਰਨ?
ਲਾਈਨਾਂ ਇਹ ਇੱਕ ਤਾਂ ਪਹਿਲਾਂ ਜੀ ਹਿਮਾਚਲ ਬੰਦ ਹੈ ਸਾਰਾ, ਹਿਮਾਚਲ ਦੇ ਪੰਪ ਡਰਾਈ ਹੋ ਗਏ।
ਹਾਂ ਹਾਂ।
ਉੱਤੋਂ ਫੋਨ ਆ ਰਹੇ ਪੰਪ ਵਾਲੇ, ਅਸੀਂ ਗਾਹਕ ਭੇਰੇ, ਇਹਨੂੰ ਤੇਲ ਪਾ ਦਿਓ, ਸਾਡੀ ਗੱਡੀ ਆਪਣੀ, ਇਹਨੂੰ ਤੇਲ ਪਾ ਦਿਓ। ਹੁਣ ਤਾਂ ਆਨੰਦਪੁਰ ਵਾਲੀ ਬੈਲਟ ਵੀ ਡਰਾਈ ਹੋਣ ਲੱਗ ਪਈ।
ਅੱਛਾ ਜੀ।
ਉਧਰੋਂ ਸਵੇਰੇ ਮੈਨੂੰ ਮੁੰਡਿਆਂ ਦੇ ਫੋਨ ਆਏ, ਗੱਡੀਆਂ ਭਰੀਆਂ, ਮੈਨੂੰ ਤੇਲ ਪਾ ਦਿਓ।
ਹਾਂ
ਇੱਕ ਐਂਬੂਲੈਂਸ ਸੀ, ਚਲ ਉਹਨੂੰ ਮੈਂ ਸਵੇਰੇ 4 ਵਜੇ ਆ ਕੇ ਪਵਾਇਆ।
ਹਾਂ ਹਾਂ
ਪਰ ਹੁਣ ਜਿਹੜਾ ਸਾਡੇ ਕੋਲ ਜਿੰਨਾ ਕੁ ਹੈਗਾ ਅਸੀਂ ਪਾ ਦੇਣਾ ਜੀ, ਬਾਕੀ ਅੱਗੇ ਪੋਜੀਸ਼ਨ ਪਤਾ ਨਹੀਂ।
ਹਾਂ ਹਾਂ
ਡੀਪੂ ਵਾਲੇ ਤਾਂ ਕਹਿੰਦੇ ਆ ਜਾਓ ਗੱਡੀਆਂ ਲੈ ਕੇ, ਪਰ ਅੱਗੇ ਜਾਮ ਲੱਗਾ, ਕਹਿੰਦੇ ਬੁੰਗਾ ਸਾਹਿਬ ਬੰਦ ਹੈ, ਉਧਰ ਬਠਿੰਡੇ ਵੀ ਡਰਾਈਵਰ ਤੰਗ ਕਰਦੇ ਵੇ ਗੱਡੀਆਂ ਨੂੰ, ਵੀ ਗੱਡੀਆਂ ਨਹੀਂ ਭਰਨ ਦੇਣੀਆਂ।
ਹਾਂ ਹਾਂ ਹਾਂ।
ਇਹ
ਆਪਣੇ ਕੋਲ ਕਿੰਨਾ ਕੁ ਤੇਲ ਹੈ?
ਪਹਿਲਾਂ ਮੈਂ ਕੱਲ੍ਹ ਕਹਿੰਦਾ ਵੀ ਸਾਡਾ 3 ਕੁ ਦਿਨ ਪੈਟਰੋਲ ਚੱਲ ਜਾਣਾ, ਪਰ ਸਾਡਾ 6 ਦਿਨ ਦਾ ਸਟੋਕ ਕੱਲ੍ਹ ਇੱਕ ਦਿਨ 'ਚ ਨਿਕਲ ਗਿਆ।
ਹਾਂ, ਇੱਕ ਦਿਨ ਚ ਖਤਮ ਹੋ ਗਿਆ।
ਯਾਨੀ ਕਿ ਕੱਲ੍ਹ ਦਿਨ ਦੀ ਸਾਡੀ 7200 ਲੀਟਰ ਦੀ ਸੇਲ ਹੈ,
ਹਾਂ, ਉੱਦਾਂ ਆਮ ਦਿਨਾਂ 'ਚ ਕਿੰਨੀ ਹੁੰਦੀ?
1000 ਲੀਟਰ ਦੀ।
ਤੇ ਜਿਹੜਾ ਹੁਣ ਤੁਸੀਂ ਤੇਲ ਪਾ ਕੇ ਨਾ ਰਹੇ ਹੋ ਲੋਕਾਂ ਨੂੰ?
ਹੁਣ ਅਸੀਂ ਤਾਂ 100 ਦਾ ਕਹਿੰਦੇ, ਪਰ ਲੋਕੀ ਮੰਨਦੇ ਨਹੀਂ, ਬੈ ਕੇ 150 ਦਾ ਹੀ ਪਾਉਣਾ ਪੈਂਦਾ, 100 ਦਾ ਹੀ ਪਾਉਣਾ ਪੈਂਦਾ।
ਹਾਂ,
ਡੀਜ਼ਲ ਦਾ ਹੈਗਾ, ਡੀਜ਼ਲ ਪਾਈ ਜਾਂਦੇ ਅਸੀਂ।
ਕਾਰਾਂ 'ਚ?
ਕਾਰ ਨਹੀਂ ਹਲੇ ਤਾਂ ਕੋਈ ਲਾਈਨ 'ਚ ਲੱਗੀ।
ਹਾਂ
ਕੱਲ੍ਹ ਤਾਂ ਕਾਰਾਂ 'ਚ 1000 ਦਾ ਹੀ ਪੈ ਗਈਆਂ, ਫੁੱਲ ਵੀ ਕੀਤੀ।
ਹਾਂ। ਇਹ ਹਾਲਾਤ ਕਦੋਂ ਦੇ ਪੈਦਾ ਹੋਏ ਇੱਦਾਂ ਦੇ?
ਕੱਲ੍ਹ 3-4 ਵਜੇ ਦੇ ਬਾਅਦ ਪਿਆ ਜ਼ਿਆਦਾ ਕੰਮ।
4 ਵਜੇ। ਕਾਰਨ ਕੀ ਮੰਨਿਆ ਜਾ ਰਿਹਾ?
ਕਾਰਨ ਆਲ ਦੁਆਲੇ ਪੰਪ ਡਰਾਈ ਹੋ ਜਾਂਦੇ ਨੇ ਜੀ।
ਨਹੀਂ, ਗੱਡੀਆਂ, ਉਹਦਾ ਕਾਰਨ?
ਕਾਰਨ ਇਹੀ ਹੜਤਾਲ ਜੀ।
ਹੜਤਾਲ ਕਰਕੇ।
ਅਨੰਦਪੁਰ ਸਾਹਿਬ ਦੇ ਹਾਲਾਤ ਤਾਂ ਬਹੁਤ ਮਾੜੇ ਆ, ਨਾ ਕਿ ਸਿਰਫ ਅਨੰਦਪੁਰ ਸਾਹਿਬ ਦੇ ਬਲਕਿ ਤਾਂ ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ ਇਹੀ ਹਾਲ ਹੋਇਆ ਪਿਆ। ਮੋਦੀ ਸਰਕਾਰ ਨੇ ਜਿਹੜੇ ਨਵੇਂ ਡਰਾਈਵਰ ਭਰਾਵਾਂ ਦੇ ਉੱਪਰ ਕਾਨੂੰਨ ਥੋਪੇ ਹੈ, ਮੈਂ ਕਹੂੰਗਾ ਵੀ ਲੋਕਤੰਤਰ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸਰਕਾਰਾਂ ਦੇ ਦੁਆਰਾ ਲੋਕਾਂ ਵਾਸਤੇ ਹੈ। ਫਿਰ ਜੇਕਰ ਲੋਕ ਉਹਨਾਂ ਕਾਨੂੰਨਾਂ ਦੇ ਨਾਲ ਖੁਸ਼ ਹੋਣ ਤਾਂ ਉਹ ਕਾਨੂੰਨ ਪਾਸ ਕੀਤੇ ਜਾਂਦੇ, ਜੇਕਰ ਲੋਕ ਖੁਸ਼ ਨਾ ਹੋਣ ਤਾਂ ਕਾਨੂੰਨ ਵਾਪਸ ਲਏ ਜਾਂਦੇ। ਅੱਜ ਡਰਾਈਵਰ ਭਰਾਵਾਂ ਨੂੰ ਕਈ ਦਿਨ ਹੋ ਗਏ ਤੇ ਅਲਟੀਮੇਟਮ ਦਿੱਤੇ ਨੇ ਵੀ ਕਾਨੂੰਨ ਵਾਪਸ ਲਏ ਜਾਣ, ਸਰਕਾਰ ਨੇ ਕਾਨੂੰਨ ਵਾਪਸ ਨਹੀਂ ਲਏ, ਡਰਾਈਵਰ ਭਰਾਵਾਂ ਨੇ ਅੱਜ ਹੜਤਾਲ ਕਰ ਦਿੱਤੀ। ਇਹ ਜਿਹੜੀ ਡਰਾਈਵਰ ਭਰਾਵਾਂ ਦੀ ਹੜਤਾਲ ਹੈ ਬਿਲਕੁਲ ਹੱਕੀ ਤੇ ਜਾਇਜ਼ ਹੈ। ਅਸੀਂ ਬੇਸ਼ੱਕ ਤੇ ਲਾਈਨਾਂ ਦੇ ਵਿੱਚ ਲੱਗੇ ਹਾਂ, ਪਰ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਕਿਉਂਕਿ ਡਰਾਈਵਰਾਂ ਵਾਸਤੇ ਜਿਹੜਾ ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਹਿੱਟ ਐਂਡ ਰਨ ਦਾ ਜਿਹੜਾ ਕੇਸ ਬਣਾ ਦਿੱਤਾ, ਜਿਹਦੇ ਵਿੱਚ ਤੁਹਾਨੂੰ ਪਤਾ ਹੋਣਾ ਸਲਮਾਨ ਖਾਨ ਦਾ ਅੱਜ ਤੱਕ ਕੇਸ ਚੱਲ ਰਿਹਾ ਹਿੱਟ ਐਂਡ ਰਨ ਦੇ ਕੇਸ ਦੇ ਵਿੱਚ। ਕਾਰਪੋਰੇਟਰਾਂ ਦੀ ਸੇਵਾ ਵਾਸਤੇ ਕਾਨੂੰਨ ਬਣਾਏ ਜਾ ਰਹੇ ਆ ਸਰ।
ਕਿੰਨੀ ਦੇਰ ਤੁਹਾਨੂੰ ਹੋ ਚੁੱਕੀ ਇੱਥੇ ਲਾਈਨ 'ਚ ਖੜਿਆਂ ਨੂੰ?
ਮੈਨੂੰ 2 ਘੰਟੇ ਦੇ ਕਰੀਬ ਹੋ ਗਏ ਜੀ। ਮੈਂ ਸੋਚਿਆ ਬੋਤਲ ਦੇ ਵਿੱਚ ਪਾ ਦੇਵੇ ਕੋਈ ਤੇਲ, ਤਾਂ ਬੋਤਲ ਵਿੱਚ ਵੀ ਨਹੀਂ ਪਾ ਰਹੇ ਨਾ, ਮੋਟਰਸਾਈਕਲ ਦੀ ਬਾਰੀ ਮਤਲਬ ਸ਼ਾਮ ਤੱਕ ਹੀ ਆਣੀ ਹੈ ਜੀ। ਤੇ ਪਰ ਇਹ ਕਾਨੂੰਨ ਜਿਹੜੇ ਆ, ਮੈਂ ਇਹਦੀ ਬਾਰੇ ਗੱਲ ਕਰ ਰਿਹਾ ਵੀ ਇਹਦਾ
ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਉਹ ਪ੍ਰਭਾਵਿਤ ਹੋ ਰਹੀਆਂ ਨੇ, ਆਮ ਲੋਕਾਂ ਦਾ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ।
ਸਰ ਪੂਰੀ ਤਰ੍ਹਾਂ ਜਾਨੀ ਪ੍ਰਭਾਵਿਤ ਆ। ਅਸੀਂ ਡਿਊਟੀ ਤੇ ਜਾਣਾ ਸਰ, ਉੱਥੋਂ ਲੇਟ ਹੋ ਗਏ ਤੇ ਅੱਜ ਬੱਚੇ ਤੁਸੀਂ ਜਿਹੜੇ ਸਕੂਲਾਂ ਤੋਂ ਕੋਈ ਆ ਰਿਹਾ ਕੋਈ ਜਾ ਰਿਹਾ, ਉਹ ਤੋਂ ਬਾਅਦ ਸਾਡੇ ਕੋਈ ਦੂਰ ਦੁਰਾਡੇ ਕੋਈ ਬੰਦੇ ਫਸੇ ਆ, ਉਹ ਵੀ ਆਉਣ ਜਾਣ ਦੀ ਕਾਫੀ ਦਿੱਕਤ ਹੈ। ਹੁਣ ਰੋਪੜ ਤੋਂ ਕੋਈ ਰਿਸ਼ਤੇਦਾਰ ਦਾ ਫੋਨ ਆਇਆ, ਕਹਿੰਦਾ ਵੀ ਮੈਨੂੰ ਲੈਣ ਵਾਸਤੇ ਇੱਥੇ ਆ ਜਾ, ਬੱਸਾਂ ਨਹੀਂ ਚੱਲ ਰਹੀਆਂ। ਮੈਂ ਤਾਂ ਆਪ ਇੱਥੇ ਫਸਿਆ, ਉਹਨੂੰ ਲੈਣ ਵਾਸਤੇ ਕਿੱਦਾਂ ਜਾਵਾਂਗਾ ਜੀ?
ਸਭ ਤੋਂ ਪਹਿਲਾਂ ਨਿਊਜ਼ ਜਿਹੜੀ ਹੈ ਟੀਵੀ ਦੇ ਉੱਤੇ ਨਿਊਜ਼ ਆ ਗਈ ਕਿ 10 ਰੁਪਏ 8 ਰੁਪਏ ਪੈਟਰੋਲ ਜਿਹੜਾ ਹੈ ਘਟੇਗਾ। ਉਸ ਤੋਂ ਬਾਅਦ ਲੋਕਾਂ ਨੇ ਜਿਹੜੇ ਪੈਟਰੋਲ ਪੰਪਾਂ 'ਤੇ ਆਪਣਾ ਤੇਲ ਜਿਹੜਾ ਹੈ ਲੈਣਾ, ਪੈਟਰੋਲ ਪੰਪ ਮਾਲਕਾਂ ਨੇ ਪੈਟਰੋਲ ਡੀਜ਼ਲ ਦੀ ਜਿਹੜੀ ਹੈ ਨਾ ਜਿਹੜੀ ਸਪਲਾਈ ਸੀਗੀ ਉਹ ਘੱਟ ਮੰਗਾਈ। ਫਿਰ ਉਸ ਤੋਂ ਬਾਅਦ ਨਾਲ ਹੀ ਰੌਲਾ ਪੈ ਗਿਆ ਵੀ ਹੜਤਾਲ ਹੋਏਗੀ, ਨਵੇਂ ਕਾਨੂੰਨ ਸਰਕਾਰ ਨੇ ਪਾਸ ਕਰ ਦਿੱਤੇ। ਉਹਦੇ ਵਿੱਚ ਲੋਕਾਂ ਦੇ ਵਿੱਚ ਭੱਜ ਦੌੜ ਮੱਚ ਗਈ ਵੀ ਹੁਣ ਇੱਦਾਂ ਵੀ ਜਿੱਦਾਂ ਕਿ ਅਫਵਾਹ ਫੈਲ ਗਈ ਕਿ ਹੁਣ ਪੈਟਰੋਲ ਪੰਪ ਬੰਦ ਹੋਏ ਨੇ, ਪੈਟਰੋਲ ਪੰਪਾਂ ਦੀ ਹੜਤਾਲ ਹੈ। ਬਲਕਿ ਜੋ ਕਿ ਹੜਤਾਲ ਪੈਟਰੋਲ ਪੰਪਾਂ ਦੀ ਹੜਤਾਲ ਨਹੀਂ ਹੈ, ਇਹ ਕਿ ਜਿਹੜੇ ਨਵੇਂ ਕਾਨੂੰਨ ਆਏ ਆ ਉਹਦੇ ਕਰਕੇ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਹੈ। ਡਿਪੂਆਂ ਦੇ ਅੱਗੇ ਤੰਬੂ ਲਾ ਕੇ ਉਹ ਬੈਠ ਚੁੱਕੇ ਨੇ, ਕਹਿੰਦੇ ਕਿਸੇ ਨੂੰ ਅਸੀਂ ਕੋਈ ਵੀ ਸਪਲਾਈ ਨਹੀਂ ਦੇਵਾਂਗੇ, ਭਰਨ ਨਹੀਂ ਦੇਵਾਂਗੇ, ਨਾ ਡੀਜ਼ਲ ਨਾ ਪੈਟਰੋਲ।
ਰਸ਼ ਕਿੰਨਾ ਕੁ ਹੈ ਤੇ ਕਦੋਂ ਦਾ ਰਸ਼ ਹੈ ਤੁਹਾਡੇ ਕੋਲ?
ਇਹ ਕੱਲ੍ਹ ਤੋਂ ਸ਼ਾਮ ਤੋਂ ਤੁਸੀਂ ਸਮਝ ਲਓ 2-3 ਵਜੇ ਤੋਂ ਬਾਅਦ ਰਸ਼ ਲਗਾਤਾਰ ਹੀ ਵੱਧ ਰਿਹਾ। ਰਾਤ ਦੇ ਸਾਨੂੰ 11-12 ਵੱਜ ਗਏ ਉਰੇ, 10 ਵਜੇ ਤੋਂ ਬਾਅਦ 10 ਵਜੇ ਤੱਕ 11 ਵਜੇ ਤੱਕ ਰਸ਼ ਸੀਗਾ ਉਰੇ।
ਪੁਲਿਸ ਵੀ ਬੁਲਾਉਣੀ ਪਈ ਤੁਹਾਨੂੰ ਨਾਲ?
ਪੁਲਿਸ ਹੁਣ ਅਸੀਂ ਬੁਲਾਈ ਹੈ ਹਾਰ ਕੇ, ਲੋਕੀ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਤੀਲੀ ਲਾਈਏ, ਬੀੜੀਆਂ ਬਾਲੀਏ, ਇੱਦਾਂ ਕੁਛ ਕਰਕੇ ਸਾਨੂੰ ਡਰਾਵਾ ਦੇ ਰਹੇ ਸੀਗੇ ਵੀ ਸਾਨੂੰ ਪਾਓ, ਸਾਨੂੰ ਪਾਓ। ਅਸੀਂ ਕਾਫੀ ਦੇਰ ਦੇ ਖੜ੍ਹੇ, 2 ਘੰਟੇ ਹੋ ਗਏ, 3 ਘੰਟੇ ਹੋ ਗਏ। ਇਸ ਕਰਕੇ ਬਹੁਤ ਹੀ ਔਖਾ ਪਬਲਿਕ ਨੂੰ, ਸਰਕਾਰ ਨੂੰ ਇਹਦੇ ਉੱਤੇ ਬਹੁਤ ਹੀ ਜਲਦੀ ਤੇ ਤੁਰੰਤ ਫੈਸਲਾ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਲੋਕਾਂ ਦੇ ਵਿੱਚ ਭੱਜਦੌੜ ਮੱਚ ਚੁੱਕੀ ਹੈ।
ਲੱਗਦਾ ਸਰਕਾਰ ਨੂੰ ਪਹਿਲ ਕਦਮੀ ਕਰਕੇ ਫਟਾਫਟ
ਕਿਉਂਕਿ ਆਉਣ ਵਾਲਾ ਟਾਈਮ ਸਰਕਾਰ ਵਾਸਤੇ ਬਹੁਤ ਹੀ ਮੁਸ਼ਕਲਾਂ ਵਾਲਾ ਹੈ। ਕਿਉਂਕਿ ਜੇ ਅਸੀਂ ਦੇਖੇ, ਕਿਉਂਕਿ ਕਾਫੀ ਪੈਟਰੋਲ ਪੰਪਾਂ ਦੇ ਉੱਤੇ ਤੇਲ ਖਤਮ ਹੋ ਚੁੱਕਿਆ ਹੈ, ਆਵਾਜਾਈ ਰੁਕ ਜਾਏਗੀ। ਹੁਣ ਤੁਸੀਂ ਪੰਪ 'ਤੇ ਦੇਖ ਸਕਦੇ ਹੋ, ਉਹ ਗੱਡੀ ਹੈ ਗੱਤਾ ਲੈ ਕੇ ਟਰੱਕ ਲੋਡ ਕੀਤਾ ਹੋਇਆ, ਉਹਨੂੰ ਡੀਜ਼ਲ ਨਹੀਂ ਹੈ, ਆਵਾਜਾਈ ਰੁਕ ਚੁੱਕੀ ਹੈ। ਆਉਣ ਵਾਲੇ ਸਾਡੇ ਕੋਲ ਅੱਜ ਸ਼ਾਮ ਜਾਂ ਸਵੇਰ ਤੱਕ ਦਾ ਪੈਟਰੋਲ ਹੈਗਾ ਹੈ, ਉਹ ਵੀ ਜੇ ਲੋਕੀ ਸਬਰ ਰੱਖੂਗੇ ਅੱਜ ਸ਼ਾਮ ਤੱਕ ਹੀ ਮਿਲੇਗਾ ਜੀ।
ਤੁਹਾਡੇ ਕੋਲ ਕਿੰਨੇ ਕੁ ਟਾਈਮ ਤੱਕ ਦਾ ਇਹ ਜਿਹੜਾ? ਡੀਜ਼ਲ ਦੀ ਜੇਕਰ ਗੱਲ ਕੀਤੀ ਜਾਵੇ।
ਡੀਜ਼ਲ ਖਤਮ ਹੋ ਚੁੱਕਿਆ ਜੀ, ਪੈਟਰੋਲ ਸਾਡੇ ਕੋਲ ਅੱਜ ਸ਼ਾਮ ਤੱਕ।
ਠੀਕ ਹੈ ਜੀ।
ਲੋਕਾਂ 'ਚ ਸਬਰ ਨਹੀਂ ਹੈ। ਸਰਕਾਰ ਨੂੰ ਇਹਦੇ ਉੱਤੇ ਬਹੁਤ ਹੀ ਜਲਦੀ ਹੀ ਫੈਸਲਾ ਲੈਣਾ ਚਾਹੀਦਾ ਤਾਂ ਕਿ ਇਹਨਾਂ ਲੋਕਾਂ ਦੇ ਵਿੱਚ ਜਿਹੜੀ ਭੱਜਦੌੜ ਮੱਚੀ ਹੈ ਉਹ ਖਤਮ ਹੋ ਜਾਵੇ।